ਅੱਸੀ ਅਤੇ ਨੱਬੇ ਦਾ ਦੌਰ ਸਾਡੇ ਵਿੱਚੋਂ ਕਈਆਂ ਦੇ ਜੀਵਨ ਦਾ ਅਜਿਹਾ ਸੁਨਹਿਰਾ ਦੌਰ ਸੀ, ਜਿਸ ਦੇ ਨਾਲ ਸਾਡੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਹਨ। ਇਹ ਉਹ ਦੌਰ ਸੀ ਜਦੋਂ ਲੋਕਾਂ ਦੇ ਘਰ ਕੱਚੇ ਹੁੰਦੇ ਸੀ, ਪਰੰਤੂ ਰਿਸ਼ਤੇ ਪੱਕੇ ਹੁੰਦੇ ਸੀ। ਜੇਬ ਭਾਵੇਂ ਖਾਲੀ ਹੁੰਦੀ ਸੀ, ਪਰੰਤੂ ਦਿਲ ਵੱਡੇ ਹੁੰਦੇ ਸੀ। ਹਰ ਕਿਸੇ ਕੋਲ ਮੋਬਾਈਲ ਫੋਨ ਨਾ ਹੋਣ ਕਰਕੇ ਦੂਰੀਆਂ ਹੋਣ ਦੇ ਬਾਵਜੂਦ ਰਿਸ਼ਤੇ ਗਹਿਰੇ ਅਤੇ ਸੱਚੇ ਸੀ। ਲੋਕ ਜ਼ਿਆਦਾ ਪੜ੍ਹੇ ਲਿਖੇ ਤਾਂ ਨਹੀਂ ਸੀ, ਪਰੰਤੂ ਸੰਸਕਾਰੀ ਸੀ। ਸਹੂਲਤਾਂ ਘੱਟ ਪਰੰਤੂ ਸਕੂਨ ਜ਼ਿਆਦਾ ਸੀ। ਰਿਸ਼ਤਿਆਂ ਵਿੱਚ ਖਟਾਸ ਘੱਟ, ਪਿਆਰ ਜ਼ਿਆਦਾ ਸੀ। ਕਹਿੰਦੇ ਹੈ, ਗੁਜ਼ਰਿਆ ਹੋਇਆ ਸਮਾਂ ਵਾਪਸ ਮੁੜ ਕੇ ਨਹੀਂ ਆਉਂਦਾ, ਪਰੰਤੂ ਕੁਝ ਸਮੇਂ ਲਈ ਯਾਦਾਂ ਵਿੱਚ ਗਵਾਚ ਕੇ ਉਸ ਜ਼ਮਾਨੇ ਦੀਆਂ ਯਾਦਾਂ ਨੂੰ ਤਾਜ਼ਾ ਕੀਤਾ ਜਾ ਸਕਦਾ ਹੈ। ਅੱਜ ਦੀ ਇਸ ਖਾਸ ਵੀਡੀਓ ਵਿੱਚ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਚਾਲੀ ਪੰਤਾਲੀ ਸਾਲ ਪਿੱਛੇ ਅਤੇ ਦਿਖਾਵਾਂਗੇ ਅੱਸੀ ਅਤੇ ਨੱਬੇ ਦੇ ਸਮੇਂ ਦਾ ਉਹ ਸੁਨਹਿਰਾ ਦੌਰ, ਜਿਹੜਾ ਤੁਹਾਡੀਆਂ ਬਚਪਨ ਦੀਆਂ ਯਾਦਾਂ ਨੂੰ ਤਾਜ਼ਾ ਕਰ ਦੇਵੇਗਾ। ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਜਾਣਗੇ ਤੇ ਚਿਹਰੇ ਤੇ ਮੁਸਕਾਨ ਆ ਜਾਵੇਗੀ। ਮਿੱਤਰੋ, ਇਹ ਉਹ ਦੌਰ ਸੀ ਜਦੋਂ ਤਿੰਨ ਪਹੀਆ ਸਾਈਕਲ ਜਾਣੀ ਕਿ ਰਿਕਸ਼ਾ ਸ਼ਹਿਰੀ ਲੋਕਾਂ ਦੀ ਸ਼ਾਹੀ ਸਵਾਰੀ ਹੁੰਦਾ ਸੀ। ਲੋਕ ਬੈਲ ਗੱਡੀ, ਰਿਕਸ਼ਾ ਅਤੇ ਫੀਏਟ ਕਾਰ ਵਰਗੀਆਂ ਸੁੰਦਰ ਗੱਡੀਆਂ ਨਾਲ ਦੂਰੀਆਂ ਤੈਅ ਕਰਦੇ ਸੀ। ਵਾਲ ਕਟਾਉਣ ਲਈ ਮਹਿੰਗੇ ਸਲੂਨ ਨਹੀਂ, ਸਗੋਂ ਨੁੱਕਰ ਵਾਲੀ ਨਾਈ ਦੀ ਦੁਕਾਨ 'ਤੇ ਜਾਂਦੇ ਸੀ, ਜੋ ਦਾੜ੍ਹੀ ਕੱਟਣ ਦੇ ਨਾਲ ਫ੍ਰੀ ਮਸਾਜ ਵੀ ਕਰਦੇ ਸੀ। ਮਹਿੰਗੀਆਂ ਦੁਕਾਨਾਂ ਤੋਂ ਨਹੀਂ, ਸਗੋਂ ਬਾਜ਼ਾਰਾਂ ਵਿੱਚ ਲੱਗਣ ਵਾਲੀਆਂ ਰੇਹੜੀਆਂ ਵਾਲਿਆਂ ਤੋਂ ਖਰੀਦਿਆ ਜਾਂਦਾ ਸੀ ਘਰੇਲੂ ਸਮਾਨ। ਦੇਸ਼ ਨੂੰ ਆਜ਼ਾਦ ਹੋਏ ਨੂੰ ਤੀਹ ਪੈਂਤੀ ਸਾਲ ਹੀ ਹੋਏ ਸੀ, ਜਦੋਂ ਸ਼ਹਿਰਾਂ ਨੇ ਤਾਂ ਕਾਫੀ ਤਰੱਕੀ ਕੀਤੀ ਸੀ, ਪਰੰਤੂ ਪਿੰਡਾਂ ਵਿੱਚ ਕੋਈ ਖਾਸ ਤਬਦੀਲੀ ਨਹੀਂ ਆਈ ਸੀ। ਲੋਕ ਪੜ੍ਹੇ ਲਿਖੇ ਨਹੀਂ ਸੀ, ਸਿਰਫ ਖੇਤਾਂ ਵਿੱਚ ਕੰਮਕਾਰ ਕਰਦੇ ਸੀ। ਘਰ ਘਰ ਪਾਣੀ ਦੀ ਸਹੂਲਤ ਨਹੀਂ ਹੁੰਦੀ ਸੀ, ਲੋਕ ਖੂਹਾਂ ਤੋਂ ਪਾਣੀ ਭਰ ਕੇ ਲਿਆ ਕੇ ਉਸ ਨਾਲ ਹੀ ਗੁਜ਼ਾਰਾ ਕਰਦੇ ਸੀ। ਕੁਝ ਪਿੰਡਾਂ ਵਿੱਚ ਨਲਕੇ ਲਗਾਏ ਗਏ ਸੀ, ਜਿੱਥੇ ਸਵੇਰੇ ਸਵੇਰੇ ਲੋਕਾਂ ਦੀ ਭੀੜ ਜਮ੍ਹਾਂ ਹੋ ਜਾਂਦੀ ਸੀ। ਸਰਦੀਆਂ ਦੇ ਮੌਸਮ ਦੀ ਦੁਪਹਿਰ ਨੂੰ ਆਂਢ ਗੁਆਂਢ ਦੇ ਲੋਕ ਇਕੱਠੇ ਬੈਠ ਕੇ ਧੁੱਪ ਸੇਕਦੇ ਸੀ ਤੇ ਸ਼ਾਮ ਨੂੰ ਸਾਰੇ ਇਕੱਠੇ ਹੋ ਕੇ ਧੂਣੀ ਬਾਲਦੇ ਸੀ ਅਤੇ ਦੇਸ਼ ਦੁਨੀਆਂ ਦੀਆਂ ਗੱਲਾਂ ਕਰਦੇ ਸੀ। ਐਤਵਾਰ ਦੇ ਦਿਨ ਤਾਂ ਦੋਸਤਾਂ ਦੀਆਂ ਮਹਿਫਲਾਂ ਸਜਦੀਆਂ ਸੀ, ਪਰੰਤੂ ਗਲੀ ਦੇ ਬੱਚੇ ਹੁਣ ਬਾਹਰ ਨਹੀਂ ਆਉਂਦੇ, ਹੁਣ ਸਿਰਫ ਸੋਸ਼ਲ ਮੀਡੀਆ 'ਤੇ ਹੁੰਦੀ ਹੈ ਦੋਸਤੀ। ਸੱਤਰ ਦੇ ਦੌਰ ਵਿੱਚ ਘਰ ਵਿੱਚ ਸਾਈਕਲ ਹੋਣਾ ਬਹੁਤ ਵੱਡੀ ਗੱਲ ਹੁੰਦੀ ਸੀ। ਸਕੂਟਰ ਤੇ ਕਾਰ ਤਾਂ ਮਿਡਲ ਕਲਾਸ ਦੇ ਸੁਪਨੇ ਹੁੰਦੇ ਸੀ। ਪਿੰਡਾਂ ਵਿੱਚ ਮਹਿੰਦਰਾ ਜੀਪ ਲੋਕਾਂ ਦੀ ਸ਼ਾਹੀ ਸਵਾਰੀ ਹੁੰਦੀ ਸੀ, ਜਿਸ ਵਿੱਚ ਛੇ ਸੀਟਾਂ 'ਤੇ ਸੋਲਾਂ ਲੋਕ ਸਵਾਰ ਹੋ ਕੇ ਜਾਂਦੇ ਸੀ ਅਤੇ ਜ਼ਰੂਰਤ ਪੈਣ 'ਤੇ ਛੱਤ 'ਤੇ ਬੋਨਟ 'ਤੇ ਬੈਠਣ ਵਿੱਚ ਕੋਈ ਸ਼ਰਮ ਨਹੀਂ ਹੁੰਦੀ ਸੀ। ਜੇਕਰ ਤੁਸੀਂ ਅੱਸੀ ਦੇ ਦੌਰ ਦੇ ਹੋ ਤਾਂ ਤੁਸੀਂ ਦੇਖਿਆ ਹੋਵੇਗਾ ਕਿ ਕੁਝ ਲੋਕ ਸਿਰ 'ਤੇ ਭਾਰੀ ਸਮਾਨ ਚੁੱਕ ਕੇ ਸਾਈਕਲ ਚਲਾਉਂਦੇ ਸੀ। ਵਪਾਰੀ ਸਕੂਟਰੀ 'ਤੇ ਦਰਜਨਾਂ ਸਮਾਨ ਲੱਦ ਕੇ ਗਲੀ-ਗਲੀ ਵਪਾਰ ਕਰਦਾ ਸੀ ਅਤੇ ਗਲੀ ਦੇ ਕੋਨੇ 'ਤੇ ਛੋਟੀ ਜਿਹੀ ਪੇਟੀ ਲੈ ਕੇ ਬੈਠੇ ਮੋਚੀ ਤੋਂ ਪੰਜਾਹ ਪੈਸੇ ਵਿੱਚ ਟੁੱਟੇ ਬੂਟ ਚੱਪਲਾਂ ਕਢਾ ਕੇ ਪਾ ਲੈਂਦੇ ਹੁੰਦੇ ਸੀ।
ਅਸੀਂ ਉਸ ਦੌਰ ਦੇ ਆਖਰੀ ਪੀੜ੍ਹੀ ਹਾਂ ਜਿਨ੍ਹਾਂ ਨੇ ਬਚਪਨ ਵਿੱਚ ਗੁੱਲੀ ਡੰਡਾ, ਪਿੱਠੂ, ਬਾਂਦਰ ਕਿੱਲਾ, ਖੋ ਖੋ, ਬਾਂਟੇ ਵਰਗੀਆਂ ਯਾਦਗਾਰ ਖੇਡਾਂ ਖੇਡੀਆਂ, ਪਰੰਤੂ ਸ਼ਹਿਰੀ ਜੀਵਨ ਜਿਉਣ ਕਰਕੇ ਉਹ ਸਭ ਕੁਝ ਛੁੱਟ ਗਿਆ। ਅਸੀਂ ਉਸ ਦੌਰ ਦੀ ਆਖਰੀ ਪੀੜ੍ਹੀ ਹਾਂ ਜਿਹੜੇ ਸਿਰ 'ਤੇ ਸਰ੍ਹੋਂ ਦਾ ਤੇਲ ਲਗਾ ਕੇ, ਹੱਥ ਵਿੱਚ ਬੋਰੀ ਦਾ ਝੋਲਾ ਲੈ ਕੇ ਬਿਨਾਂ ਚੱਪਲ ਤੋਂ ਪੜ੍ਹਨ ਸਕੂਲ ਜਾਂਦੇ ਹੁੰਦੇ ਸੀ। ਅਸੀਂ ਉਹ ਆਖਰੀ ਪੀੜ੍ਹੀ ਹਾਂ ਜਦੋਂ ਹਰੇਕ ਘਰ ਵਿੱਚ ਮਿੱਟੀ ਦਾ ਇੱਕ ਗੋਲਕ ਹੁੰਦਾ ਸੀ, ਜਿਸ ਵਿੱਚ ਘਰ ਦੇ ਸਾਰੇ ਮੈਂਬਰ ਪੈਸੇ ਇਕੱਠੇ ਕਰਦੇ ਸੀ। ਉਹ ਗੋਲਕ ਉਦੋਂ ਹੀ ਭੰਨੀ ਜਾਂਦੀ ਸੀ ਜਦੋਂ ਘਰ ਦੀ ਕੋਈ ਜ਼ਰੂਰਤ ਪੂਰੀ ਕਰਨੀ ਹੋਵੇ ਜਾਂ ਕੋਈ ਮੁਸੀਬਤ ਪੈ ਜਾਣੀ। ਅਸੀਂ ਉਹ ਆਖਰੀ ਪੀੜ੍ਹੀ ਹਾਂ ਜਦੋਂ ਮੁਹੱਲੇ ਦੇ ਕਿਸੇ ਇੱਕ ਘਰ ਵਿੱਚ black and white T V ਹੁੰਦਾ ਸੀ ਅਤੇ ਸਾਰੇ ਗਲੀ ਮੁਹੱਲੇ ਵਾਲੇ ਉੱਥੇ ਹੀ ਇਕੱਠੇ ਬੈਠ ਕੇ ਚੰਦਰਕਾਂਤਾ, ਸ਼ਕਤੀਮਾਨ, ਮਹਾਂਭਾਰਤ, ਰਮਾਇਣ ਵਰਗੇ ਨਾਟਕ ਦੇਖਿਆ ਕਰਦੇ ਸੀ। ਅਸੀਂ ਉਹ ਪੀੜ੍ਹੀ ਹਾਂ ਜਿਨ੍ਹਾਂ ਨੇ ਡੈਕ ਦੀਆਂ ਕੈਸਟਾਂ ਭਰਾ ਭਰਾ ਸੁਣੀਆਂ। ਪੁਰਾਣੇ ਸਿਨੇਮਾ ਘਰਾਂ ਵਿੱਚ ਸੀਟੀਆਂ ਮਾਰ ਮਾਰ ਧਰਮਿੰਦਰ ਅਤੇ ਅਮਿਤਾਭ ਬੱਚਨ, ਰਜੇਸ਼ ਖੰਨਾ ਵਰਗਿਆਂ ਦੀਆਂ ਅਨੇਕਾਂ ਫਿਲਮਾਂ ਦੇਖੀਆਂ। ਦੋਸਤੋ, ਅੱਜ ਤਾਂ ਮੋਬਾਈਲ ਫੋਨ ਤੋਂ ਹੀ ਇੰਟਰਨੈਟ ਜ਼ਰੀਏ ਰੀਚਾਰਜ ਹੋ ਜਾਂਦਾ ਹੈ। ਇੱਕ ਸਮਾਂ ਸੀ ਜਦੋਂ ਰੀਚਾਰਜ ਕੂਪਨ ਮਿਲਦੇ ਸੀ, ਜਿਸ ਨੂੰ ਸਕਰੈਚ ਕਰਨ 'ਤੇ ਸੀਕਰੇਟ ਨੰਬਰ ਨਿਕਲਦਾ ਸੀ, ਜਿਸ ਨਾਲ ਰੀਚਾਰਜ ਹੁੰਦਾ ਸੀ। ਨੱਬੇ ਦੇ ਸਮੇਂ ਦੇ ਮੋਬਾਈਲ ਫੋਨ ਵੀ ਟੀ ਵੀ ਦੇ ਰਿਮੋਟ ਵਰਗੇ ਦਿਸਦੇ ਸੀ। ਟੀ ਵੀ 'ਤੇ ਤਾਂ ਰਿਮੋਟ ਦੀ ਜ਼ਰੂਰਤ ਹੀ ਨਹੀਂ ਪੈਂਦੀ ਸੀ, ਕਿਉਂਕਿ ਸਾਰੇ ਬਟਨ ਟੀ ਵੀ 'ਤੇ ਲੱਗੇ ਹੁੰਦੇ ਸੀ। ਉਸ ਸਮੇਂ ਵਿਆਹਾਂ 'ਤੇ ਮਹਿੰਗੇ ਪੈਲਸ ਬੁੱਕ ਨਹੀਂ ਹੁੰਦੇ ਸੀ, ਸਗੋਂ ਘਰੇ ਹੀ ਵਿਆਹ ਹੋ ਜਾਂਦਾ ਸੀ। ਵੱਡੇ ਵੱਡੇ ਪਤੀਲਿਆਂ ਵਿੱਚ ਖਾਣਾ ਬਣਦਾ ਸੀ ਅਤੇ ਸਾਰੇ ਜ਼ਮੀਨ 'ਤੇ ਬੈਠ ਕੇ ਪੱਤਲਾਂ ਵਿੱਚ ਖਾਣਾ ਖਾਂਦੇ ਸੀ। ਉਹੀ ਪੱਤਲ ਜਿਸ ਵਿੱਚ ਖਾਣ ਨਾਲ ਜੋ ਸਵਾਦ ਆਉਂਦਾ ਹੈ, ਉਸ ਨੂੰ ਯਾਦ ਕਰਕੇ ਅੱਜ ਵੀ ਮੂੰਹ ਵਿੱਚ ਪਾਣੀ ਭਰ ਆਉਂਦਾ ਹੈ। ਇਹ ਉਹੀ ਤਲਾਬ ਹੈ ਜਿੱਥੇ ਸਾਡੀਆਂ ਮਾਵਾਂ ਭੈਣਾਂ ਕੱਪੜੇ ਧੋਂਦੀਆਂ ਸੀ। ਇਹ ਉਹੀ ਚੁੱਲ੍ਹਾ ਹੈ ਜਿੱਥੇ ਅੱਗ ਚਲਾਉਣ ਲਈ ਦਾਦੀ ਨੂੰ ਭੂਕਣੇ ਵਿੱਚ ਫੂਕਾਂ ਮਾਰਨੀਆਂ ਪੈਂਦੀਆਂ ਸੀ, ਪਰੰਤੂ ਕਦੇ ਸ਼ਿਕਾਇਤ ਨਹੀਂ ਕਰਦੀ ਸੀ। ਉਸ ਸਮੇਂ ਮੌਕਾ ਮਿਲਦੇ ਹੀ ਕਲਾਸ ਵਿੱਚ ਕਾਂ ਉੱਡ ਚਿੜੀ ਉੱਡ ਵਾਲੀ ਖੇਡ ਖੇਡਦੇ ਸੀ। ਮੀਂਹ ਵਿੱਚ ਕਾਗਜ਼ ਦੀਆਂ ਕਿਸ਼ਤੀਆਂ ਚਲਾਉਂਦੇ ਸੀ। ਗੁਲੇਲ ਨਾਲ ਬੇਰ ਅਤੇ ਜਾਮਣਾਂ ਲਾਹੁੰਦੇ ਸੀ। ਉਸ ਸਮੇਂ ਨੌਜਵਾਨਾਂ ਨੂੰ ਸਾਈਕਲ ਬਹੁਤ ਪਿਆਰੀ ਲੱਗਦੀ ਸੀ। ਕੁਝ ਤਾਂ ਸਾਈਕਲ ਨੂੰ ਨਵੀਂ ਵਿਆਹੀ ਬਹੂ ਵਾਂਗ ਸਜਾ ਕੇ ਰੱਖਦੇ ਸੀ। ਕੁੱਲ ਮਿਲਾ ਕੇ ਉਸ ਸਮੇਂ ਨਾ ਤਾਂ ਇੰਨੀ ਪੜ੍ਹਾਈ ਸੀ ਅਤੇ ਨਾ ਹੀ ਵਿਕਾਸ, ਪਰੰਤੂ ਫਿਰ ਵੀ ਸਕੂਨ ਸੀ। ਲੋਕਾਂ ਦੇ ਘਰ ਕੱਚੇ ਹੁੰਦੇ ਸੀ, ਪਰੰਤੂ ਰਿਸ਼ਤੇ ਪੱਕੇ ਹੁੰਦੇ ਸੀ। ਸਹੂਲਤਾਂ ਜ਼ਰੂਰ ਘੱਟ ਸੀ, ਪਰੰਤੂ ਖੁਸ਼ੀ ਬਹੁਤ ਸੀ। ਔਰਤਾਂ ਭਾਵੇਂ ਘੁੰਡ ਕੱਢਦੀਆਂ ਸੀ, ਉਹਨਾਂ ਦੀ ਇੱਜ਼ਤ ਬਹੁਤ ਹੁੰਦੀ ਸੀ। ਔਰਤਾਂ ਨੂੰ ਦੇਵੀ ਦੇ ਸਮਾਨ ਪੂਜਿਆ ਜਾਂਦਾ ਸੀ। ਅੱਜ ਦੀ ਨਵੀਂ ਪੀੜ੍ਹੀ ਭਾਵੇਂ ਪੜ੍ਹ ਲਿਖ ਗਈ ਹੈ, ਮੋਬਾਇਲ ਅਤੇ ਇੰਟਰਨੈਟ ਦੇ ਮਾਧਿਅਮ ਰਾਹੀਂ ਪੂਰੀ ਦੁਨੀਆ ਨਾਲ ਜੁੜ ਗਏ ਹੋਣ, ਪਰੰਤੂ ਨਵੀਂ ਪੀੜ੍ਹੀ ਸੰਸਕਾਰ ਦੇ ਮਾਮਲੇ ਵਿੱਚ ਪਛੜ ਗਈ ਹੈ। ਔਰਤਾਂ ਦੀ ਇੱਜ਼ਤ ਲੁੱਟੀ ਜਾਂਦੀ ਹੈ। ਦਿਖਾਵੇ ਦੇ ਚੱਕਰ ਵਿੱਚ ਕੁਝ ਲੋਕ ਇੱਥੋਂ ਤੱਕ ਗਿਰ ਗਏ ਕਿ ਕੁਝ ਲੋਕ ਆਪਣੇ ਹੀ ਘਰ ਵਿੱਚ ਚੋਰੀ ਕਰਨ ਲੱਗੇ ਅਤੇ ਜਦੋਂ ਆਸੇ-ਪਾਸੇ ਅਜਿਹੇ ਹਾਲਾਤ ਦੇਖਦੇ ਹਾਂ ਤਾਂ ਆਪਣੇ ਆਪ ਹੀ ਉਸ ਵਕਤ ਦੀ ਯਾਦ ਆ ਜਾਂਦੀ ਹੈ ਅਤੇ ਮੂੰਹੋਂ ਸਿਰਫ ਇੱਕੋ ਹੀ ਗੱਲ ਨਿਕਲਦੀ ਹੈ, ਉਹ ਦਿਨ ਵੀ ਯਾਰ ਕੀ ਦਿਨ ਸੀ। ਉਹ ਸਮਾਂ ਤਾਂ ਭਾਵੇਂ ਨਹੀਂ ਮੁੜ ਕੇ ਆਉਣ ਵਾਲਾ, ਪਰੰਤੂ ਅਸੀਂ ਆਪਣੀਆਂ ਉਹਨਾਂ ਯਾਦਾਂ ਨੂੰ ਜ਼ਰੂਰ ਤਾਜ਼ਾ ਕਰ ਸਕਦੇ ਹਾਂ। ਅਤੇ ਤੁਸੀਂ ਵੀ ਆਪਣੇ ਬਚਪਨ ਦੀਆਂ ਯਾਦਾਂ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀਆਂ ਕਰੋ, ਜਿਨ੍ਹਾਂ ਨੂੰ ਯਾਦ ਕਰਕੇ ਤੁਹਾਡੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਜਾਂਦੇ ਹਨ।